ਮਨੁੱਖੀ ਸੱਭਿਅਤਾ ਦੇ ਅੰਦਰ ਜਦੋਂ ਬੱਚਾ ਜਨਮ ਲੈਂਦਾ ਹੈ, ਉਹਦੇ ਲਈ ਗੁੜ੍ਹਤੀ ਇੰਪੋਰਟੈਂਟ ਹੁੰਦੀ ਹੈ, ਗੁੜ੍ਹਤੀ ਬਹੁਤ ਖਾਸ ਹੁੰਦੀ ਆ। ਉਸੇ ਤਰ੍ਹਾਂ ਉਹਦੇ ਲਈ ਖਾਸ ਹੁੰਦਾ ਆ ਕਿ ਉਹਨੂੰ ਉਹਦੀ ਜ਼ੁਬਾਨ ਦੇ ਅੰਦਰ ਉਹਨੂੰ ਸ਼ਬਦਾਂ ਦੀ ਕਿਹੜੀ ਕਹਾਣੀ ਉਸ ਤੱਕ ਪਹੁੰਚਾਈ ਜਾ ਰਹੀ ਆ। ਇਸੇ ਕਰਕੇ ਮਾਵਾਂ, ਦਾਦੀਆਂ, ਨਾਨੀਆਂ ਜਿਹੜੀਆਂ ਸਾਨੂੰ ਕਹਾਣੀਆਂ ਸੁਣਾਉਂਦੀਆਂ ਨੇ ਅਤੇ ਉਹਨਾਂ ਕਹਾਣੀਆਂ ਦੇ ਨਾਲ ਸਾਡੇ ਕਿਰਦਾਰ ਬਣਦੇ ਨੇ। ਉਹ ਸਾਡੀ ਇੱਕ ਅਚਨਚੇਤੀ, ਚੇਤਨ ਅਚੇਤਨ ਤੌਰ 'ਤੇ ਸਾਡੀ ਇੱਕ ਅਪਬ੍ਰਿੰਗਿੰਗ ਹੋ ਰਹੀ ਹੁੰਦੀ ਆ। ਇਸ ਕਰਕੇ ਸੋਹਣੀਆਂ ਕਹਾਣੀਆਂ ਦਾ ਹੋਣਾ ਬਹੁਤ ਜ਼ਰੂਰੀ ਆ। ਅਤੇ ਉਹਨਾਂ ਕਹਾਣੀਆਂ ਦੇ ਵਿੱਚ ਮੇਰੇ ਯਾਦ ਹੈ ਕਿ ਰਾਤ ਨਿੰਮੀ ਨਿੰਮੀ ਤਾਰਿਆਂ ਦੀ ਲੋਈ, ਜਿਹੜੀਆਂ ਕਹਾਣੀਆਂ ਸੁਣਦੇ ਹੋਏ ਅਸੀਂ ਵੱਡੇ ਹੋਏ ਹਾਂ, ਬਦਲਦੇ ਦੌਰ ਦੇ ਅੰਦਰ ਉਹ ਕਹਾਣੀਆਂ ਛੱਤਾਂ ਦੇ ਅੰਦਰ ਆ ਗਈਆਂ ਅਤੇ ਹੁਣ ਵੱਡੇ ਵੱਡੇ ਫਲੈਟਸ ਨੁਮਾ ਘਰਾਂ ਦੇ ਵਿੱਚ ਰਹਿ ਰਹੇ ਹਾਂ, ਜਾਂ ਪਿੰਡਾਂ ਦੇ ਵਿੱਚ ਵੀ ਸਾਡੇ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਘਰ ਆ ਗਏ ਨੇ, ਪਰ ਬਾਹਰ ਸੌਣ ਦਾ ਰਿਵਾਜ ਜਿਹੜਾ ਆ ਹੁਣ ਉਸ ਤਰ੍ਹਾਂ ਦਾ ਨਹੀਂ ਰਿਹਾ, ਪਰ ਕਹਾਣੀ ਨੇ ਆਪਣੀ ਥਾਂ ਉਸੇ ਤਰ੍ਹਾਂ ਬਣਾਈ ਹੋਈ ਆ। ਜਦੋਂ ਦਿਨ ਦਿਹਾੜੇ ਕਿਸੇ ਨੇ ਕਹਿਣਾ ਕਿ ਮਾਂ ਕਹਾਣੀ ਸੁਣਾ, ਤੇ ਮਾਂ ਨੇ ਕਹਿਣਾ ਇਸ ਵੇਲੇ ਕਹਾਣੀ ਨਹੀਂ ਸੁਣਾਈ ਦੀ, ਤੇਰਾ ਮਾਮਾ ਰਾਹ ਭੁੱਲ ਜਾਏਗਾ। ਸੋ ਕਹਿਣ ਦਾ ਮਤਲਬ ਕਹਾਣੀਆਂ ਦਾ ਤੇ ਸਾਡਾ ਜਿਹੜਾ ਰਿਸ਼ਤਾ ਆ ਉਹ ਬਹੁਤ ਗੂੜ੍ਹਾ ਆ। ਅਤੇ ਜਦੋਂ ਦਾਦਾ ਸਾਹਿਬ ਫਾਲਕੇ ਨੇ ਪਹਿਲੀ ਵਾਰ ਭਾਰਤ ਦੇ ਅੰਦਰ ਕੋਈ ਫਿਲਮ ਬਣਾਈ ਅਤੇ ਉਸ ਦੀ ਭਾਵਨਾ ਦੇ ਵਿੱਚ ਕਹਾਣੀਆਂ ਦਾ ਕਹਿਣਾ ਸੁਣਾਉਣਾ ਬਹੁਤ ਮਹੱਤਵਪੂਰਨ ਸੀ, ਬਹੁਤ ਖਾਸ ਸੀ। ਇਹ ਸਾਰੀਆਂ ਗੱਲਾਂ ਮੈਂ ਇਸ ਕਰਕੇ ਕਰ ਰਿਹਾ ਵਾਂ ਕਿ ਜਦੋਂ ਆਪਾਂ Punjabi ਸਿਨੇਮੇ ਦਾ ਜ਼ਿਕਰ ਕਰਦੇ ਹਾਂ ਤੇ ਇਹਨਾਂ ਦਿਨਾਂ 'ਚ ਜਿਸ ਤਰ੍ਹਾਂ ਦਾ ਸਿਨੇਮਾ ਬਣ ਰਿਹਾ ਆ, ਸਾਡੇ ਲਈ ਇਹ ਸਵਾਲ ਹੋਣਾ ਚਾਹੀਦਾ ਕਿ ਸਿਨੇਮਾ ਦੇ ਅੰਦਰ ਅਸੀਂ ਕੀ ਬਣਾ ਰਹੇ ਹਾਂ, ਕੀ ਬਣਾਉਣਾ ਚਾਹੀਦਾ। ਜਦੋਂ ਮੈਂ ਇਹ ਸਾਰੀਆਂ ਗੱਲਾਂ ਕਰਦਾ ਹਾਂ ਤੇ ਖਾਸ ਤੌਰ 'ਤੇ ਇਸ ਦੇ ਵਿੱਚ ਮੈਂ ਕੁਛ ਸੀਕੁਅਲ ਫਿਲਮਾਂ ਦਾ ਜ਼ਿਕਰ ਕਰਨਾ ਚਾਹਾਂਗਾ ਅਤੇ ਖਾਸ ਤੌਰ 'ਤੇ ਇੱਕ ਸਬਜੈਕਟ ਦੀ ਗੱਲ ਕਰਨਾ ਚਾਹਾਂਗਾ, ਅਤੇ ਉਸ ਦੇ ਵਿੱਚ ਖਾਸ ਤੌਰ 'ਤੇ ਸਪੈਸ਼ਲੀ ਗੱਲ ਆ ਜਾਂਦੀ ਹੈ Jagdeep Sidhu ਹੁਣਾਂ ਦੀ, ਕਿਉਂਕਿ Jagdeep Sidhu one of the best ਚੰਗਾ ਲਿਖਾਰੀ ਆ ਇਸ Punjabi ਸਿਨੇਮੇ ਦਾ, ਜਿਹਨੇ ਬਹੁਤ ਸੋਹਣੀਆਂ ਸੋਹਣੀਆਂ ਕਹਾਣੀਆਂ ਨੂੰ ਕਿਹਾ। ਉਸ ਦਾ ਕਰਾਫਟ ਕਮਾਲ ਆ, ਉਸਦੇ ਕਹਿਣ ਦਾ ਢੰਗ ਕਮਾਲ ਆ ਅਤੇ ਉਹਦੇ ਕਿਰਦਾਰਾਂ ਦੇ ਅੰਦਰ ਕੁਝ ਤਾਂ ਹੈ ਜੋ ਸਾਡਾ ਜੁੜਾਅ ਉਸ ਨਾਲ ਮਹਿਸੂਸ ਹੁੰਦਾ ਆ ਜਾਂ ਅਸੀਂ ਕਨੈਕਟ ਕਰਦੇ ਹਾਂ। ਇੱਕ ਸਿਨੇਮਾ ਦੇ ਅੰਦਰ ਬਹਿਸ ਹੁੰਦੀ ਆ ਕਿ ਕਮਰਸ਼ੀਅਲ ਫਿਲਮ ਹੋਣੀ ਚਾਹੀਦੀ ਆ, ਆਰਟ ਫਿਲਮ ਹੋਣੀ ਚਾਹੀਦੀ ਆ। ਮੈਨੂੰ ਲੱਗਦਾ ਕਿ ਹਰ ਫਿਲਮ ਦੀ ਇੱਕ ਆਪਣੀ ਗੁੰਜਾਇਸ਼ ਹੁੰਦੀ ਆ। ਚਾਹੇ ਤੁਸੀਂ ਕਮਰਸ਼ੀਅਲ ਬਣਾਓ, ਅੱਤ ਕਮਰਸ਼ੀਅਲ ਬਣਾਓ, ਤੁਸੀਂ ਆਰਟ ਮੂਵੀ ਬਣਾਓ, ਚੰਗਾ ਵਿਸ਼ਾ ਬਣਾਓ, ਹਰ ਚੀਜ਼ ਦੀ ਆਪਣੀ ਗੁੰਜਾਇਸ਼ ਆ। ਅਸੀਂ ਸਦਾ ਬਹੁਤ ਬੌਧਿਕ ਤੇ ਗੂੜ੍ਹ ਫਿਲਮ ਨਹੀਂ ਵੇਖ ਸਕਦੇ, ਸਾਨੂੰ ਕਦੀ-ਕਦੀ ਹਲਕੀ ਫਿਲਮ ਵੀ ਚਾਹੀਦੀ ਆ। ਪਰ ਉਸ ਦੇ ਵਿੱਚ ਸਭ ਤੋਂ ਖਾਸ ਸਵਾਲ ਹੁੰਦਾ ਹੈ ਕਿ ਜਦੋਂ ਤੁਸੀਂ ਬਹੁਤ ਸਧਾਰਨ ਫਿਲਮ ਜਾਂ ਅਤਿ ਮਨੋਰੰਜਕ ਫਿਲਮ ਬਣਾਉਣ ਵੇਲੇ ਵੀ ਤੁਸੀਂ ਆਪਣੇ ਕਰਾਫਟ ਤੋਂ ਭਟਕ ਰਹੇ ਹੋ ਜਾਂ ਨਹੀਂ ਭਟਕ ਰਹੇ, ਤੁਹਾਡੀ ਇੱਕ ਜ਼ਿੰਮੇਵਾਰੀ ਕੀ ਆ, ਤੁਸੀਂ ਆਪਣਾ ਸਬਜੈਕਟ ਕਹਿਣ ਵੇਲੇ ਕਿਸੇ ਚੀਜ਼ ਤੋਂ ਥਿੜਕ ਤਾਂ ਨਹੀਂ ਰਹੇ। ਕਮਰਸ਼ੀਅਲ ਫਿਲਮ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆ, ਹੋਣੀਆਂ ਚਾਹੀਦੀਆਂ ਵਾ। ਕਿਸੇ ਵੀ ਦਿਨ ਤਿਉਹਾਰ ਦੇ ਉੱਤੇ ਬੰਦਾ ਰਿਲੈਕਸ ਹੋਣ ਹੀ ਜਾਂਦਾ ਸਿਨੇਮਾ ਦੇ ਅੰਦਰ। ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਗੱਲ ਤੁਸੀਂ ਆਮ ਹੀ ਸੁਣੀ ਹੋਏਗੀ Punjabi ਦਰਸ਼ਕ ਤੋਂ ਕਿ ਬਹੁਤ ਸਾਰੇ ਜਿਹੜੇ ਸਿਨੇਮਾ ਨੂੰ ਵੇਖਦੇ ਨੇ ਜਾਂ ਸਿਨੇਮਾ ਦੇ ਦਰਸ਼ਕ ਅਜਿਹੇ ਜਿਹੜੇ ਉਸ ਨੂੰ ਪਸੰਦ ਕਰਦੇ ਨੇ, ਪ੍ਰਸ਼ੰਸਕ ਨੇ, ਉਹ ਕਹਿੰਦੇ ਨੇ ਕਿ ਜਿਹੜੀ ਵੀ ਅਸੀਂ ਫਿਲਮ ਦੇਖਦੇ ਹਾਂ Punjabi ਦੀ, ਉਹ ਕਹਾਣੀ ਸਾਨੂੰ ਆਪਣੀ ਨਹੀਂ ਲੱਗਦੀ ਜਾਂ ਉਹ ਕਹਾਣੀ ਸਾਨੂੰ ਸਾਡੇ ਗੁਆਂਢ ਦੀ ਵੀ ਨਹੀਂ ਲੱਗਦੀ। ਆਖਰ Punjabi ਸਿਨੇਮਾ ਦੇ ਅੰਦਰ ਅਜਿਹਾ ਕੀ ਦਬਾਅ ਆ ਕਿ ਅਸੀਂ ਜਿਹੜੀ ਵੀ ਕਹਾਣੀ ਨੂੰ ਕਹਿੰਦੇ ਹਾਂ ਉਹ ਸਾਨੂੰ ਆਪਣੀ ਨਹੀਂ ਲੱਗਦੀ ਜਾਂ ਅੱਤ ਨਕਲੀ ਲੱਗਦੀ ਆ, ਜਾਂ ਜੇ ਨਕਲੀ ਵੀ ਲੱਗੇ ਤਾਂ ਉਸ ਨਕਲੀ ਦੇ ਅੰਦਰ ਸਾਡਾ ਮੁਹਾਵਰਾ ਆਪਣੇਪਨ ਵਾਲਾ ਹੋਣਾ ਚਾਹੀਦਾ, ਉਹ ਨਹੀਂ ਲੱਗਦਾ। ਇਸ ਦੀ ਸ਼ੁਰੂਆਤ ਦੇ ਵਿੱਚ ਮੈਂ ਕੁਝ ਉਦਾਹਰਨਾਂ ਦੇ ਕੇ ਚੱਲਾਂਗਾ ਕਿ ਜਦੋਂ ਮੈਂ Jagdeep Sidhu ਦੀ ਗੱਲ ਕਰਦਾ ਤੇ ਉਹ ਗੱਲ ਕਰਨ ਦਾ ਬਹਾਨਾ ਇਸ ਕਰਕੇ ਬਣ ਜਾਂਦਾ ਕਿ ਤਾਜ਼ਾ ਤਾਜ਼ਾ Gode Gode cha ਦਾ ਜਿਹੜਾ ਪਾਰਟ 2 ਆਇਆ ਆ। ਜਗਦੀਪ ਹੋਣਾਂ ਦਾ ਜਿਹੜਾ ਪੋਟੈਂਸ਼ੀਅਲ ਆ ਉਸ ਦੀ ਫਿਲਮ ਹਰਜੀਤਾ 'ਚ ਵੇਖਦਾ ਆ। ਜਦੋਂ ਹਰਜੀਤਾ ਨੂੰ ਲਿਖਦੇ ਆ, ਕਮਾਲ ਦੀ ਕਹਾਣੀ ਆ, ਹਾਕੀ ਦੇ ਕੈਪਟਨ ਦੀ ਕਹਾਣੀ ਆ ਅਤੇ ਉਸ ਕਹਾਣੀ ਦਾ ਕਰਾਫਟ ਬਹੁਤ ਖੂਬਸੂਰਤ ਸੀ, ਉਸ ਦੇ ਵਿੱਚ ਇੱਕ ਇੰਸਪੀਰੇਸ਼ਨ ਆ। ਇਸੇ ਤਰ੍ਹਾਂ ਜਦੋਂ ਗੁੱਡੀਆਂ ਪਟੋਲੇ ਵੇਖੀ ਦੀ ਆ ਤੇ ਗੁੱਡੀਆਂ ਪਟੋਲੇ ਬੀਬੀਆਂ ਦੇ ਹਿੱਸੇ ਦੀ ਇੱਕ ਅਜਿਹੀ ਦੁਨੀਆ ਆ ਜਿੱਥੇ ਉਹ ਆਪਣੇ ਰਿਸ਼ਤਿਆਂ ਨੂੰ ਇੱਕ ਦੂਜੇ ਨਾਲ ਮਿਲਣ ਤੋਂ ਥੁੜ ਜਾਂਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਤਾਂਘ ਰਹਿੰਦੀ ਆ ਅਤੇ ਉਸ ਤਾਂਘ ਦੇ ਵਿੱਚ ਉਹਨਾਂ ਦੀ ਆਪਣੀ ਕੁੜੀ ਦੇ ਨਾਲ ਨਾਰਾਜ਼ਗੀ ਰਹਿੰਦੀ ਆ ਅਤੇ ਉਹ ਇੱਕ ਨਾਰਾਜ਼ਗੀ ਲੰਮਾ ਫਾਸਲਾ, ਲੰਮੀ ਵਿੱਥ ਪੈਦਾ ਕਰਦੀ ਜਾਂਦੀ ਆ ਅਤੇ ਉਸ ਵਿੱਥ ਨੂੰ ਉਸ ਨਾਨੀ ਦੀਆਂ ਜਿਹੜੀਆਂ ਦੋਹਤੀਆਂ ਨੇ ਉਹ ਆ ਕੇ ਪੂਰਾ ਕਰਦੀਆਂ ਨੇ ਅਤੇ ਕਹਾਣੀ ਬਹੁਤ ਕਮਾਲ ਆ।
ਇਸੇ ਤਰ੍ਹਾਂ ਜਦੋਂ Jagdeep Sidhu ਦੀ ਆਪਾਂ ਸੁਰਖੀ ਬਿੰਦੀ ਦੇਖਦੇ ਹਾਂ ਤੇ ਕਿੰਨੀ ਕਮਾਲ ਦੀ ਕਹਾਣੀ ਆ। ਉਸ ਕਹਾਣੀ ਦੇ ਵਿੱਚ ਇਹ ਆ ਕਿ ਇੱਕ ਕੁੜੀ ਆ ਜਿਹੜੀ ਕਹਿੰਦੀ ਹੈ ਕਿ ਵਿਆਹ ਜਿੱਥੇ ਮਰਜ਼ੀ ਹੋ ਜੇ, ਮੈਨੂੰ ਕੋਈ ਪਰੇਸ਼ਾਨੀ ਨਹੀਂ ਆ, ਪਰ ਉਹਦੀਆਂ ਆਪਣੀਆਂ ਕੁਝ ਇੱਛਾਵਾਂ ਨੇ ਜਿਸ ਦੇ ਵਿੱਚ ਉਹ ਕੁਝ ਕਰਨਾ ਚਾਹੁੰਦੀ ਹੈ, ਉਹਦੇ ਅੰਦਰ ਇੱਕ ਪੋਟੈਂਸ਼ੀਅਲ ਆ ਤੇ ਉਹ ਫਿਰ ਉਹਦੀ ਇੱਛਾ ਨੂੰ ਉਹਦਾ ਘਰ ਵਾਲਾ ਪੂਰਾ ਕਰਦਾ ਆ, ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਤੁਰਦਾ ਆ। ਰਿਸ਼ਤਿਆਂ ਦੀ ਜਿਹੜੀ ਇਹ ਸਾਂਝ ਆ ਕਿ ਆਪਣੇ ਪਿਆਰੇ ਦੇ ਨਾਲ ਖੜ੍ਹੇ ਹੋਣਾ, ਉਹਨੂੰ ਇਹ ਅਹਿਸਾਸ ਦੇਣਾ ਕਿ ਤੂੰ ਕੁਝ ਖਾਸ ਹੈ ਅਤੇ ਉਸ ਦੇ ਲਈ ਕਰ ਗੁਜ਼ਰਨਾ, ਪਿਆਰ ਦਾ ਇਹ ਬਹੁਤ ਕਮਾਲ ਦਾ ਕਰਾਫਟ ਜਗਦੀਪ ਹੁਣਾਂ ਨੇ ਲਿਖਿਆ ਆ। ਇਸੇ ਤਰ੍ਹਾਂ ਕਿਸਮਤ ਆਪਣੇ ਆਪ ਦੇ ਵਿੱਚ Punjabi ਦੇ ਅੰਦਰ ਬਹੁਤ ਦੇਰ ਬਾਅਦ ਕੋਈ ਆਪਣੇ ਉਸ ਤਰ੍ਹਾਂ ਦੇ ਜੋਨਰ ਦੀ ਪਹਿਲੀ ਫਿਲਮ ਆਈ ਸੀ ਅਤੇ ਕਿਸਮਤ ਤੋਂ ਬਾਅਦ ਸੁਫਨੇ ਫਿਲਮ ਦੇ ਵਿੱਚ ਵੀ ਜਿਹੜਾ the way he narrates the story, ਮਤਲਬ ਉਹ ਕਮਾਲ ਆ। ਜਦੋਂ ਇਹ ਸਾਰੀਆਂ ਗੱਲਾਂ ਦਾ ਆਪਾਂ ਜ਼ਿਕਰ ਕਰਦੇ ਹਾਂ ਤੇ ਫਿਰ ਸਵਾਲ ਆਉਂਦਾ ਆ ਕਿ ਇਹਨਾਂ ਦਿਨਾਂ ਦੇ ਅੰਦਰ ਕੀ ਹੋ ਰਿਹਾ ਆ। ਮੈਂ ਤਾਜ਼ਾ ਦੇ ਵਿੱਚ ਸਭ ਤੋਂ ਪਹਿਲਾਂ ਜੱਟ ਐਂਡ ਜੂਲੀਅਟ ਦੇਖਦਾ, ਜਿਸ ਦੇ ਵਿੱਚ ਇੱਕ ਅਜਬ ਦਬਾਅ ਆ ਉਸ ਬਹਿਸ ਨੂੰ ਜਸਟੀਫਾਈ ਕਰਨ ਦਾ ਜਿਹੜੀ Punjabi ਵਰਸਸ ਹਿੰਦੀ ਦੀ ਚੱਲ ਰਹੀ ਆ, ਜਿਸ ਦੇ ਵਿੱਚ ਪੁਲਿਸ ਦੀ ਦਿੱਖ ਅਤੇ ਪੰਜਾਬ ਦੇ ਅੰਦਰ ਪੁਲਿਸ ਦੀ ਪਰਸੈਪਸ਼ਨ ਦੇ ਵਿੱਚ ਪੁਲਿਸ ਦੇ ਹੱਕ 'ਚ ਨਿਤਰਨ ਦੀ ਜੱਦੋ-ਜਹਿਦ ਦਾ ਭਰਿਆ ਸੰਵਾਦ ਆ ਅਤੇ ਲਗਾਤਾਰ ਜਗਦੀਪ ਹੋਣੀ ਵਾਰ-ਵਾਰ, ਭਾਵੇਂ ਉਹ ਗਾਣੇ ਫਿਲਮ ਦੇ ਵਿੱਚ ਗਾਣਾ ਹੋਵੇ ਜਾਂ ਲਿਖਾਵਟ ਦੇ ਵਿੱਚ ਹੋਵੇ, ਉਹ ਜਿਹੜੀ ਅਦਾਕਾਰਾ ਆ ਉਸ ਨੂੰ ਸ਼ਰਾਬ ਪੀਂਦੇ ਹੋਏ ਜਾਂ ਸ਼ਰਾਬ ਦੇ ਨਾਲ ਜੋੜ ਕੇ ਦਿਖਾ ਰਹੇ ਨੇ। ਇਹ ਇੱਕ ਅਜਬ ਤਰ੍ਹਾਂ ਦੀ ਚੀਜ਼ ਆ ਕਿ ਇਹ ਸਮਝ ਤੋਂ ਬਾਹਰ ਆ ਕਿ ਇਸ ਤਰ੍ਹਾਂ ਦਾ ਕਨੈਕਸ਼ਨ ਦਿਖਾਉਣ ਦੇ ਵਿੱਚ ਭਾਵਨਾ ਕੀ ਆ। ਜਾਂ ਜਦੋਂ ਅਸੀਂ ਕਿਸੇ ਵੀ ਬੀਬੀ ਦੀ ਆਜ਼ਾਦੀ ਨੂੰ ਦਿਖਾਉਣਾ ਹੋਵੇ ਤਾਂ ਉਸ ਦੇ ਵਿੱਚ ਸ਼ਰਾਬ ਨੂੰ ਅਸੀਂ ਨੋਰਮਲਾਈਜ਼ ਕਿਉਂ ਕਰ ਰਹੇ ਹਾਂ? ਸ਼ਰਾਬ ਤਾਂ ਬੰਦੇ ਲਈ ਵੀ ਨੋਰਮਲਾਈਜ਼ ਨਹੀਂ ਹੋਣੀ ਚਾਹੀਦੀ, ਅਤੇ ਜਦੋਂ ਅਸੀਂ ਪੰਜਾਬ ਦੀ ਬੀਬੀਆਂ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਵੀ ਇਹ ਨੋਰਮਲਾਈਜ਼ ਕਿਉਂ ਹੋ ਰਹੀ ਹੈ, ਖਾਸ ਤੌਰ 'ਤੇ ਸਿਨੇਮਾ ਦੀ ਉਹ ਅਦਾਕਾਰਾ ਜਿਸ ਨੂੰ ਵੇਖਦੇ ਹੋਏ ਬਹੁਤ ਸਾਰੇ ਬੰਦੇ ਇੰਸਪਾਇਰ ਹੁੰਦੇ ਨੇ। ਸਿਨੇਮਾ ਇੱਕ ਵੱਡਾ ਪ੍ਰਭਾਵ ਪਾਉਂਦਾ ਆ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਆ। ਜਗਦੀਪ ਉਹਨਾਂ ਦੀ ਇਕੱਲੀ Punjabi ਨਹੀਂ, ਹਿੰਦੀ ਫਿਲਮਾਂ ਦੇ ਅੰਦਰ ਉਹਨਾਂ ਦੀ ਬਤੌਰ ਐਡੀਸ਼ਨਲ ਡਾਇਲੋਗ ਰਾਈਟਰ ਜਲ ਫਿਲਮ ਆ, ਵੇਖਣ ਵਾਲੀ ਆ, ਬਹੁਤ ਖੂਬਸੂਰਤ ਫਿਲਮ ਆ। ਉਹਨਾਂ ਦੀ ਇੱਕ ਬਾਇਓਗ੍ਰਾਫੀ ਲਿਖੀ ਹੋਈ ਆ ਸ੍ਰੀਕਾਂਤ, ਓਰੀਜਨਲ ਸੱਚੀ ਕਹਾਣੀ 'ਤੇ ਆਧਾਰਿਤ ਆ, ਉਹ ਫਿਲਮ ਬਹੁਤ ਖੂਬਸੂਰਤ ਆ। ਸਾਂਢ ਕੀ ਆਂਖ ਬਹੁਤ ਖੂਬਸੂਰਤ ਫਿਲਮ ਆ, ਉਸਦੇ ਡਾਇਲੋਗ ਸੋਹਣੇ ਨੇ। ਪਰ ਇਹਨਾਂ ਦਿਨਾਂ ਦੇ ਅੰਦਰ ਆਉਂਦੇ ਆਉਂਦੇ ਫਿਰ Nikka zaildar ਪਾਰਟ 4, ਫੱਫੇ ਕੁੱਟਣੀਆਂ ਅਤੇ Gode Gode cha. ਜਦੋਂ ਆਪਾਂ Gode Gode cha ਦੀ ਗੱਲ ਕਰਦੇ ਹਾਂ ਤਾਂ Gode Gode cha ਦਾ ਜਿਹੜਾ ਭਾਗ 1 ਆ, ਉਹ ਫਿਰ ਵੀ ਖੂਬਸੂਰਤ ਆ। ਉਸ ਦੀ ਸਿਚੁਏਸ਼ਨ, ਉਸ ਦੇ ਹਾਲਾਤ, ਉਸ ਕਹਾਣੀ ਦੇ ਕਰਾਫਟ ਦਾ ਆਧਾਰ ਕਿਤੇ ਨਾ ਕਿਤੇ ਲੱਗਦਾ ਆ ਕਿ ਉਹ ਜਸਟੀਫਾਈਡ ਆ। ਪਰ ਜਦੋਂ ਆਪਾਂ ਪਾਰਟ 2 ਦੇ ਵਿੱਚ ਆ ਜਾਂਦੇ ਹਾਂ ਤੇ ਉਹ ਜਸਟੀਫਾਈਡ ਨਹੀਂ ਲੱਗਦਾ। ਉਸ ਦੇ ਵਿੱਚ ਕੁਝ ਚੀਜ਼ਾਂ ਨੂੰ ਅਤਕਥਨੀ ਅਤੇ ਅਤ ਨਾਟਕਤਾ ਦੇ ਵਿੱਚ ਖਿੱਚਣ ਦੀ ਕੋਸ਼ਿਸ਼ ਹੁੰਦੀ ਆ, ਚਾਹੇ ਉਹ ਫਿਲਮ ਦੇ ਵਿੱਚ ਭੂਤਾਂ ਦਾ ਸੰਵਾਗ ਰਚਾਉਣ ਵਾਲੀ ਗੱਲ ਹੋਵੇ, ਚਾਹੇ ਉਹ ਫਿਲਮ ਦੇ ਵਿੱਚ ਚਿੱਠੀ ਦੇ ਬਹਾਨੇ ਇੱਕ ਪੂਰੇ ਦ੍ਰਿਸ਼ ਨੂੰ ਖਿੱਚਣ ਦੀ ਗੱਲ ਹੋਵੇ। ਇਸ ਤਰ੍ਹਾਂ ਦਾ ਜਿਹੜਾ ਇੱਕ ਸਟੀਰੀਓਟਾਈਪਡ ਕਰਾਫਟ ਆ, ਇਹਨੂੰ ਵਾਰ-ਵਾਰ ਦੁਹਰਾਉਣ ਦੇ ਪਿੱਛੇ ਸਾਡੀ ਕੀ ਭਾਵਨਾ ਆ? ਸੋ ਇਹ ਵੀ ਸਾਨੂੰ ਸੋਚਣਾ ਪਏਗਾ। ਜਦੋਂ ਮੈਂ ਰੀਜਨਲ ਸਿਨੇਮਾ ਵੇਖਦਾ ਹਾਂ ਤੇ ਰੀਜਨਲ ਸਿਨੇਮਾ ਦੇ ਅੰਦਰ ਸੀਕੁਅਲ ਦੇ ਵਿੱਚ ਖਾਸ ਤੌਰ 'ਤੇ ਗੱਲ ਕਰੀਏ, ਹਾਲਾਂਕਿ ਜਗਦੀਪ ਦੀ ਹੀ ਇੱਕ ਲਿਖੀ ਹੋਈ ਕਹਾਣੀ ਆ ਲੇਖ, ਜਿਹੜੀ ਕਿ ਵਿਜੇ ਸੇਤੁਪਤੀ ਦੀ ਬਹੁਤ ਕਮਾਲ ਦੀ ਸਦਾਬਹਾਰ ਫਿਲਮ ਆ 96, ਉਹ ਉਸ ਦੀ ਕਹਾਣੀ ਤੋਂ ਪ੍ਰਭਾਵਿਤ ਫਿਲਮ ਆ। ਅਤੇ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਹੁੰਦਾ, ਜਦੋਂ ਮਰਾਠੀ ਫਿਲਮ ਸੈਰਾਟ ਦੀ ਗੱਲ ਕਰੀਏ ਜਾਂ ਇਸ 96 ਦੀ ਗੱਲ ਕਰੀਏ, ਤੇ ਅਜਿਹੀਆਂ ਕਹਾਣੀਆਂ ਜਦੋਂ ਕਲਟ ਬਣ ਜਾਂਦੀਆਂ ਤੇ ਉਸ ਕਲਟ ਨੂੰ ਮੈਨੂੰ ਲੱਗਦਾ ਕਿ ਛੇੜਨ ਲੱਗਿਆਂ ਸਾਨੂੰ ਬਹੁਤ ਸੁਚੇਤ ਹੋ ਕੇ ਛੇੜਨਾ ਚਾਹੀਦਾ ਆ ਕਿ ਅਸੀਂ ਉਸ ਕਲਟ ਤੋਂ ਬਿਹਤਰ ਕਲਟ ਬਣਾ ਸਕਦੇ ਹਾਂ। ਜੇ ਨਹੀਂ ਬਣਾ ਸਕਦੇ ਤਾਂ ਮੈਨੂੰ ਲੱਗਦਾ ਕਿ ਅਸੀਂ ਉਹਨਾਂ ਕਹਾਣੀਆਂ ਨੂੰ ਖਰਾਬ ਕਰ ਦਿੰਦੇ ਹਾਂ। ਉਹੀ ਹੋਇਆ ਜਦੋਂ ਅਸੀਂ 96 ਨੂੰ ਲੇਖ 'ਚ ਬਣਦੇ ਹੋਏ ਵੇਖਦੇ ਹਾਂ ਤੇ ਉਸੇ ਤਰ੍ਹਾਂ ਸੈਰਾਟ ਫਿਲਮ ਨੂੰ ਨਿੰਜਾ ਦੀ ਫਿਲਮ ਚੰਨਾ ਮੇਰਿਆ ਦੇ ਰੂਪ ਦੇ ਵਿੱਚ ਵੇਖਦੇ ਹਾਂ। ਜੋ ਸੈਰਾਟ ਦਾ ਇੱਕ ਹਿਪਨੋਟਾਈਜ਼ ਮਾਹੌਲ ਆ, ਉਸ ਮਾਹੌਲ 'ਚੋਂ ਨਿਕਲਣਾ ਬਹੁਤ ਔਖਾ ਆ, ਅਤੇ ਉਹ ਜਦੋਂ ਚੰਨਾ ਮੇਰਿਆ 'ਚ ਆਉਂਦਾ ਤਾਂ ਉਹੀ ਗੜਬੜ ਹੁੰਦੀ ਆ। Gode Gode cha ਦੇ ਵਾਂਗੂ ਹੀ ਜਦੋਂ ਮੈਨੂੰ Gippy Grewal ਦੇ ਪੋਟੈਂਸ਼ੀਅਲ 'ਤੇ ਵੀ ਕੋਈ ਸ਼ੱਕ ਨਹੀਂ ਆ, ਨਾ ਹੀ ਮੇਰਾ ਕੋਈ ਅਜਿਹਾ ਹੱਕ ਬਣਦਾ ਕਿ ਮੈਂ ਉਸ ਤਰ੍ਹਾਂ ਦੀ ਗੱਲ ਕਰਾਂ। Gippy Grewal ਹੁਣਾਂ ਨੇ ਆਪਣੇ ਸਮੇਂ ਦੇ ਅੰਦਰ ਅਤਿ ਕਮਰਸ਼ੀਅਲ ਕੈਰੀ ਔਨ ਜੱਟਾ ਵੀ ਦਿੱਤੀ ਆ, ਉਹਨਾਂ ਨੇ ਮਰਾਠੀ ਫਿਲਮ ਸ਼ਟਰ ਤੋਂ ਪ੍ਰਭਾਵਿਤ ਹੋ ਕੇ ਲੌਕ ਵੀ ਦਿੱਤੀ ਆ, ਉਹਨਾਂ ਨੇ ਸੂਬੇਦਾਰ ਜੋਗਿੰਦਰ ਸਿੰਘ ਵੀ ਦਿੱਤੀ ਆ, ਜੱਟ ਜੇਮਸ ਬੌਂਡ ਵੀ ਦਿੱਤੀ ਆ, ਯਾਨੀ ਕਿ ਕੁਛ ਤਾਂ ਵੈਰਾਈਟੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ। ਅਤੇ ਉਸੇ ਤਰ੍ਹਾਂ ਦੀ ਇੱਕ ਫਿਲਮ ਸੀ ਅਰਦਾਸ, ਜੋ ਕਿ ਬਹੁਤ ਖੂਬਸੂਰਤ ਫਿਲਮ ਸੀ। ਗੁਰਮੁਖ ਸਿੰਘ ਦਾ ਕਿਰਦਾਰ ਸੀ ਅਤੇ ਉਸ ਦੇ ਵਿੱਚ ਇਹ ਸੀ ਕਿ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਅੰਦਰ ਗੁਰਬਾਣੀ ਤੋਂ ਸੇਧ ਲੈਂਦੇ ਹੋਏ ਸਾਡਾ ਸਹਿਜ ਵਿਹਾਰ ਕਿਹੋ ਜਿਹਾ ਹੋਣਾ ਚਾਹੀਦਾ ਤੇ ਉਸੇ ਵਿੱਚ ਸਾਡੇ ਕਿਰਦਾਰ ਕਿਹੋ ਜਿਹੇ ਚੱਲਦੇ, ਉਹ ਕਮਾਲ ਦੀ ਸੀ। ਪਰ ਜਦੋਂ ਅਰਦਾਸ ਪਾਰਟ 2, ਫਿਰ ਅੱਗੇ ਪਾਰਟ 3 ਤੱਕ ਆਉਂਦੀ ਆਉਂਦੀ ਉਹ ਫਿਲਮ ਦੀ ਜਿਹੜੀ ਕਹਾਣੀ ਆ ਉਹ ਅਤਿ ਨਾਟਕਤਾ ਦੇ ਵਿੱਚੋਂ ਗੁਜ਼ਰਦੀ ਹੋਈ ਕੁਝ ਹੋਰ ਹੀ ਰਾਹ ਪੈਂਦੀ ਜਾ ਰਹੀ ਹੈ। ਉਸ ਦੇ ਵਿੱਚ ਜਿਹੜਾ ਸਟੋਰੀ ਦਾ ਇੱਕ ਸੋਲ ਸੀ, ਸਟੋਰੀ ਦੀ ਕਹਾਣੀ ਦੀ ਜਿਹੜੀ ਆਤਮਾ ਸੀ, ਉਹ ਬਹੁਤ ਪਿੱਛੇ ਰਹਿ ਗਈ। ਇਸ ਕਰਕੇ ਸਿਨੇਮਾ ਦੇ ਵਿੱਚ ਅਜਿਹੀਆਂ ਗੱਲਾਂ ਨੂੰ ਸਾਨੂੰ ਵਾਰ-ਵਾਰ ਸੋਚਣਾ ਚਾਹੀਦਾ ਆ। ਪਿਛਲੇ ਦਿਨਾਂ ਦੇ ਅੰਦਰ ਮੈਂ ਉਹਨਾਂ ਫਿਲਮਾਂ ਦਾ ਜ਼ਿਕਰ ਨਹੀਂ ਕਰੂੰਗਾ ਕਿ ਜਿਹੜੀਆਂ ਬਹੁਤ ਜ਼ਿਆਦਾ ਡੀਪ ਜਾਂ ਡੂੰਘੀਆਂ ਫਿਲਮਾਂ ਨੇ। ਮੈਂ ਅੱਤ ਕਮਰਸ਼ੀਅਲ ਫਿਲਮਾਂ ਦਾ ਜ਼ਿਕਰ ਕਰੂੰਗਾ ਕਿ ਮਲਿਆਲਮ ਦੇ ਅੰਦਰ ਅੱਤ ਕਮਰਸ਼ੀਅਲ ਫਿਲਮਾਂ ਵੀ ਬਹੁਤ ਖੂਬਸੂਰਤ ਬਣੀਆਂ। ਉਹਨਾਂ ਦੇ ਵਿੱਚੋਂ ਬੇਸਿਲ ਜੋਸਫ ਦੀਆਂ ਫਿਲਮਾਂ ਨੇ, ਬਹੁਤ ਸ਼ਾਨਦਾਰ ਅਦਾਕਾਰ ਹੈ। ਉਸ ਦੀ ਫਿਲਮ ਹੈ ਜਇਆ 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 ਹੇ, ਉਸ ਦੀ ਫਿਲਮ ਹੈ ਇੱਕ ਮਿਨਾਲ ਮੁਰਲੀ, ਅਤੇ ਉਸੇ ਦੀ ਇੱਕ ਪਾਲਤੂ ਜਾਨਵਰ ਫਿਲਮ ਵੀ ਹੈ, ਇੱਕ ਪੂਕਲਮ ਫਿਲਮ ਹੈ। ਹੁਣ ਇਹ ਕਹਾਣੀਆਂ ਜਿਹੜੀਆਂ ਇਹ ਆਮ ਜ਼ਿੰਦਗੀ ਦੇ ਅੰਦਰ ਉਸ ਤਰ੍ਹਾਂ ਮਹਿਸੂਸ ਨਹੀਂ ਹੁੰਦੀਆਂ। ਪਾਲਤੂ ਜਾਨਵਰ ਇੱਕ ਵੈਟਰਨਰੀ ਡਾਕਟਰ ਦੀ ਕਹਾਣੀ ਹੈ, ਉਹ ਇੱਕ ਆਮ ਪਿੰਡ ਦੀ ਕਹਾਣੀ ਹੈ। ਪਿੰਡ ਦੇ ਵਿੱਚ ਇੱਕ ਵੈਟਰਨਰੀ ਡਾਕਟਰ ਦਾ ਸਰਵਾਈਵਲ ਅਤੇ ਉਹ ਉਸ ਪਿੰਡ ਨਾਲ ਆਪਣੇ ਆਪ ਨੂੰ ਜੁੜਦਾ ਹੋਇਆ ਕਿਵੇਂ ਮਹਿਸੂਸ ਹੁੰਦਾ ਕਰਦਾ ਆ, ਅਤੇ ਉਹ ਬਹੁਤ ਸੋਹਣੀ ਕਹਾਣੀ ਆ। ਉਸੇ ਤਰ੍ਹਾਂ ਪਾਲਤੂ ਜਾਨਵਰ ਵਾਂਗੂ ਪੂਕਲਮ ਕਹਾਣੀ ਬਹੁਤ ਖੂਬਸੂਰਤ ਆ। ਉਹ ਕਹਾਣੀ ਆ ਕਿ ਜਦੋਂ ਇੱਕ 80-90 ਸਾਲ ਦਾ ਬਜ਼ੁਰਗ, ਇੱਕ ਅੱਤ ਬਜ਼ੁਰਗ ਜਦੋਂ ਹੋ ਜਾਂਦਾ ਅਤੇ ਉਹਦੇ ਪੋਤਰੇ, ਪੁੱਤ ਪੋਤਰੇ, ਦੋਹਤੇ ਦੋਹਤਰੀਆਂ, ਉਹਨਾਂ ਦੇ ਬੱਚੇ ਸਾਰੇ ਆਪਣੇ ਦਾਦਾ ਦਾਦੀ, ਨਾਨਾ ਨਾਨੀ ਦੀ ਮੈਰਿਜ ਐਨੀਵਰਸਰੀ ਮਨਾਉਣ ਲਈ ਇਕੱਠੇ ਹੁੰਦੇ ਨੇ, ਅਤੇ ਉਮਰ ਦਾ ਇੱਕ ਪੂਰਾ ਦੌਰ ਕੱਢ ਜਾਣ ਤੋਂ ਬਾਅਦ ਉਸ ਬਜ਼ੁਰਗ ਨੂੰ ਆਪਣੀ ਘਰਵਾਲੀ ਦੇ ਲਵਰ ਦੀ ਚਿੱਠੀ ਮਿਲਦੀ ਆ, ਅਤੇ ਉਸ ਤੋਂ ਬਾਅਦ ਫਿਰ ਉਹ ਫੈਸਲਾ ਕਰਦਾ ਕਿ ਮੈਨੂੰ ਧੋਖਾ ਮਿਲਿਆ, ਮੈਂ ਤਲਾਕ ਲੈਣਾ, ਅਤੇ ਉਸ ਦੇ ਦੁਆਲੇ ਸਾਰੀ ਕਹਾਣੀ ਉਹ ਹੈਗੀ ਆ। ਅਤੇ ਇਹ ਜਿਹੜੀਆਂ ਹੈਗੀਆਂ ਇਹ ਤਾਂ ਆਮ ਜ਼ਿੰਦਗੀ ਦੀਆਂ ਕਹਾਣੀਆਂ ਨੂੰ ਉਹਨਾਂ ਬਹੁਤ ਸੋਹਣੇ ਢੰਗ ਦੇ ਨਾਲ ਪੇਸ਼ ਕੀਤਾ ਆ, ਉਹਨੂੰ ਬਹੁਤ ਸੋਹਣੇ ਢੰਗ ਦੇ ਨਾਲ ਮਨੋਰੰਜਕ ਬਣਾਇਆ ਆ। ਅਤੇ ਇਸੇ ਤਰ੍ਹਾਂ ਸੁਪਰ ਹੀਰੋਜ਼ ਦੇ ਤੌਰ 'ਤੇ ਮਿਨਾਲ ਮੁਰਲੀ ਉਹਨਾਂ ਦੀ ਬਹੁਤ ਪੇਂਡੂ ਧਰਾਤਲ ਦੇ ਉੱਤੇ ਬਣਾਈ ਹੋਈ ਬੜੀ ਐਕਸ਼ਨ ਪੈਕਡ ਮੂਵੀ ਆ, ਬਹੁਤ ਸੋਹਣੀ ਫਿਲਮ ਆ। ਜਇਆ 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 ਹੇ ਫਿਲਮ ਦੇ ਵਿੱਚ ਬਹੁਤ ਸੋਹਣਾ ਹੈ, ਡੋਮੈਸਟਿਕ ਵਾਇਲੈਂਸ ਦਾ ਮਸਲਾ ਉਹਨਾਂ ਨੇ ਛੋਹਿਆ ਆ, ਪਰ ਬਹੁਤ ਆਪਣੇ ਐਂਟਰਟੇਨਿੰਗ ਢੰਗ ਦੇ ਨਾਲ, ਕਿ ਜਦੋਂ ਬੀਬੀ ਵਾਰ-ਵਾਰ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੁੰਦੀ ਆ ਅਤੇ ਉਹ ਫਿਰ ਲੁਕ ਛਿਪ ਕੇ ਘਰ ਦੇ ਵਿੱਚ ਹੀ YouTube tutorial ਦੇਖਦੇ ਹੋਏ ਜੂਡੋ ਕਰਾਟਿਆਂ ਦੀ ਪ੍ਰੈਕਟਿਸ ਕਰਦੀ ਆ, ਅਤੇ ਫਿਰ ਜਦੋਂ ਇੱਕ ਵਾਰ ਪਾਣੀ ਸਿਰ ਤੋਂ ਲੰਘ ਜਾਂਦਾ ਤਾਂ ਫਿਰ ਉਹ ਆਪਣੇ ਉਸੇ ਜਿਹੜਾ ਉਸਦਾ ਘਰ ਵਾਲਾ ਉਸ 'ਤੇ ਜ਼ੁਲਮ ਕਰ ਰਿਹਾ, ਉਹਨੂੰ ਸਬਕ ਸਿਖਾਉਂਦੀ ਹੈ। ਸੋ ਇਹ ਕਹਾਣੀਆਂ ਜਿਹੜੀਆਂ ਹੈਗੀਆਂ, ਇਹ ਇੱਥੇ ਹੀ ਆਲੇ ਦੁਆਲੇ ਸਾਡੇ ਹੈਗੀਆਂ ਨੇ, ਜਿਹੜੀਆਂ ਅਤਿ ਮਨੋਰੰਜਕ ਢੰਗ ਦੇ ਨਾਲ ਬਣਾਈਆਂ ਨੇ। ਜੇ ਉਹ ਬਣਾ ਸਕਦੇ ਹਾਂ ਤਾਂ ਅਸੀਂ ਵੀ ਬਣਾ ਸਕਦੇ ਹਾਂ। ਮੈਂ ਇਹ ਗੱਲ ਇੱਥੇ ਹੀ ਖਤਮ ਕਰਦਾ ਹਾਂ ਵੀ Jagdeep Sidhu ਹੋਣ ਜਾਂ ਕੋਈ ਵੀ ਪੰਜਾਬ ਦਾ ਅਦਾਕਾਰ ਹੋਵੇ, ਮੈਨੂੰ ਉਸਦੇ ਪੋਟੈਂਸ਼ੀਅਲ 'ਤੇ ਸ਼ੱਕ ਨਹੀਂ ਆ। Jagdeep Sidhu ਦੀਆਂ ਖੂਬਸੂਰਤ ਫਿਲਮਾਂ ਹੈਗੀਆਂ ਨੇ, ਗੁੱਡੀਆਂ ਪਟੋਲੇ ਹੈ, ਹਰਜੀਤਾ ਹੈ, ਕਿਸਮਤ ਹੈ, ਸੁਪਨੇ ਹੈ, ਪਰ ਪਿਛਲੇ ਦਿਨਾਂ ਦੇ ਅੰਦਰ back to back Jagdeep Sidhu ਜਿਸ ਤਰ੍ਹਾਂ ਦਾ ਕਰਾਫਟ ਪੇਸ਼ ਕਰ ਰਹੇ ਨੇ, ਉੱਥੋਂ ਸਾਨੂੰ ਇੰਨਾ ਤੇ ਸਮਝਣਾ ਪਏਗਾ ਕਿ ਅਸੀਂ ਕੀ ਕਰ ਰਹੇ ਹਾਂ, ਕਿਉਂਕਿ ਉਸ ਦੇ ਵਿੱਚ ਇਹ ਇੱਕ ਬਹੁਤ ਚੰਗੀ ਗੱਲ ਹੈ ਕਿ ਇਸ ਇੰਡਸਟਰੀ ਦੇ ਅੰਦਰ ਪ੍ਰੋਡਕਸ਼ਨ ਦੇ ਲਈ ਪੈਸਾ ਸਦਾ ਮੁਹੱਈਆ ਹੋ ਰਿਹਾ, ਪਰ ਇਹ ਮਾੜੀ ਗੱਲ ਹੈ ਕਿ ਉਹ ਪੈਸਾ ਸਾਡਾ ਖਰਾਬ ਹੁੰਦਾ ਜਾ ਰਿਹਾ ਅਤੇ ਉਸ ਦੇ ਵਿੱਚ ਅਸੀਂ ਜਿਹੋ ਜਿਹਾ ਸਿਨੇਮਾ ਖੜ੍ਹਾ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਆਪਣੀ ਵਿਰਾਸਤ ਕਿੱਥੇ ਲੈ ਕੇ ਜਾਵਾਂਗੇ। ਸਾਡਾ ਇੱਕ ਮਿਆਰ, ਇੱਕ ਪੋਰਸ਼ਨ ਹੋਣਾ ਚਾਹੀਦਾ ਕਿ ਅਸੀਂ ਡਾਇਵਰਸਿਟੀ, ਵੰਨ ਸੁਵੰਨਤਾ ਕਹਾਣੀਆਂ ਦੇ ਵਿੱਚ ਲੈ ਕੇ ਆਈਏ। ਪਿਛਲੇ ਦਿਨਾਂ ਦੇ ਅੰਦਰ ਜਿਸ ਤਰ੍ਹਾਂ ਰਾਵੀ ਦੇ ਕੰਢੇ ਸੋਹਣੀ ਫਿਲਮ ਆਈ ਅਤੇ ਬਹੁਤ ਪਿਆਰੀ ਫਿਲਮ ਸੀ, ਪਰ ਉਹਨੂੰ ਦਰਸ਼ਕ ਨਹੀਂ ਮਿਲੇ, ਇਹ ਵੀ ਸਾਡੀ ਚਿੰਤਾ ਦਾ ਵਿਸ਼ਾ ਹੋਣਾ ਚਾਹੀਦਾ। ਹਰਜੀਤਾ ਬਹੁਤ ਸੋਹਣੀ ਫਿਲਮ ਸੀ, ਨਹੀਂ ਸੀ ਉਸ ਤਰ੍ਹਾਂ ਦੇ ਦਰਸ਼ਕ ਮਿਲੇ। ਗੁਰੂ ਨਾਨਕ ਜਹਾਜ਼ ਸੋਹਣੀ ਫਿਲਮ ਸੀ, ਜਿਹੜੀ ਕਿ ਸ਼ਰਨ ਆਰਟ ਨੇ, ਤਰਸੇਮ ਜੱਸੜ ਹੋਣਾਂ ਨੇ ਬਣਾਈ, ਉਸ ਨੂੰ ਦਰਸ਼ਕ ਨਹੀਂ ਮਿਲੇ। ਫਿਲਹਾਲ ਹੁਣ ਉਹ ਚੌਪਾਲ 'ਤੇ ਨੇ, ਉਹ ਕੋਈ ਵੀ ਵੇਖ ਸਕਦਾ ਆ ਗੁਰੂ ਨਾਨਕ ਜਹਾਜ਼ ਫਿਲਮ ਨੂੰ। ਸੋ ਕੁੱਲ ਮਿਲਾ ਕੇ ਸਟੂਡੀਓ ਦੇ ਇਸ ਪਾਰ ਬੀਇੰਗ ਅ ਜਰਨਲਿਸਟ, ਜੇ ਮੈਂ ਇਹਨਾਂ ਫਿਲਮਾਂ ਨੂੰ ਇਸ ਤਰ੍ਹਾਂ ਦੇਖਦਾ ਜਾਂ ਉਸ ਦੇ ਬਾਰੇ ਗੱਲ ਕਰ ਰਿਹਾ, ਸਟੂਡੀਓ ਦੇ ਉਸ ਪਾਰ ਜੇ ਸਾਡੇ ਦਰਸ਼ਕ ਸਰੋਤੇ ਇਸ ਦੇ ਬਾਰੇ ਗੱਲ ਕਰਦੇ ਨੇ ਅਤੇ ਜਦੋਂ ਸਿਨੇਮਾ ਤੱਕ ਜਾਂਦੇ ਨੇ ਤਾਂ ਉਹਨਾਂ ਦਾ ਪੈਸਾ ਵੀ ਉਸ ਦੇ ਵਿੱਚ ਸ਼ਾਮਲ ਹੁੰਦਾ ਵਾ, ਅਤੇ ਉਹਨਾਂ ਦਾ ਪੈਸਾ ਵਸੂਲ ਹੋਵੇ ਅਤੇ ਕਹਾਣੀਆਂ ਦੀ ਵੰਨ ਸੁਵੰਨਤਾ ਵਧੇ, ਇਸ ਮਾਮਲੇ ਦੇ ਵਿੱਚ ਸਾਨੂੰ ਸਾਂਝੇ ਰੂਪ ਦੇ ਵਿੱਚ ਇੱਕ ਤਹੱਈਆ ਕਰਨਾ ਚਾਹੀਦਾ ਆ। ਨਹੀਂ ਤਾਂ ਕੀ ਹੋ ਰਿਹਾ ਕਿ ਲਗਾਤਾਰ ਫਿਲਮਾਂ ਬਣ ਰਹੀਆਂ ਨੇ, ਉਹਨਾਂ ਦੀ ਇੱਕ ਪ੍ਰਮੋਸ਼ਨਲ ਸਟ੍ਰੈਟਜੀ ਦੇ ਵਿੱਚ ਜਿਹੜੀ ਪ੍ਰਮੋਸ਼ਨ ਹੁੰਦੀ ਉਹ ਫਿਲਮ ਦੀ ਮਸ਼ਹੂਰੀ ਤਾਂ ਕਰ ਸਕਦੀ ਆ, ਹੋਣੀ ਵੀ ਚਾਹੀਦੀ ਆ, ਪਰ ਉਸ ਦੇ ਵਿੱਚ ਅਸੀਂ ਜਿਸ ਤਰ੍ਹਾਂ ਦਾ ਇੱਕ ਸਟੀਰੀਓਟਾਈਪਡ ਸੈਟਅਪ ਦੇ ਵਿੱਚ ਬੈਠ ਕੇ ਉਸ ਦੇ ਬਾਰੇ ਗੱਲ ਹੀ ਨਹੀਂ ਕਰ ਰਹੇ, ਉਸਦੇ ਚੰਗੇ ਮਾੜੇ ਪੱਖਾਂ ਦੀ ਗੱਲ ਨਹੀਂ ਕਰ ਰਹੇ, ਤਾਂ ਇਹ ਇੱਕ ਨਾ ਇੱਕ ਟਾਈਮ ਤੱਕ ਜਾ ਕੇ ਸਾਡਾ ਨੁਕਸਾਨ ਕਰੇਗਾ। ਉਮੀਦ ਹੈ ਕਿ ਮੇਰੀ ਗੱਲ ਜੋ ਅੱਜ ਦੀ ਇਸ ਸਿਨੇਮਨ ਬੈਠਕ ਦੇ ਅੰਦਰ ਸੀ ਅਤੇ ਉਹ ਸਾਡੀ ਜਿਹੜੀ ਫਿਲਮ ਇੰਡਸਟਰੀ ਆ ਉਹ ਸਮਝਣ ਦੀ ਕੋਸ਼ਿਸ਼ ਕਰੇਗੀ।
ਮੈਂ ਕਿਸੇ ਨੂੰ ਕੋਈ ਫਤਵਾ ਨਹੀਂ ਦੇ ਰਿਹਾ, ਨਾ ਹੀ ਅਸੀਂ ਕਿਸੇ ਫਿਲਮ ਨੂੰ 1, 2, 3, 4, 5 ਸਟਾਰ ਦਿੰਦੇ ਹਾਂ, ਪਰ ਮੈਨੂੰ ਲੱਗਦਾ ਕਿ ਇਹੋ ਜਿਹੀ ਗੱਲ ਨੂੰ ਬਹੁਤ ਸੁਹਿਰਦ ਹੋ ਕੇ, ਸੀਰੀਅਸ ਹੋ ਕੇ ਸਾਨੂੰ ਸੋਚਣਾ ਚਾਹੀਦਾ ਤੇ ਇਸ ਦੇ ਬਾਰੇ ਗੱਲ ਕਰਨੀ ਚਾਹੀਦੀ ਆ। ਕਹਾਣੀਆਂ ਦੀ ਘਾਟ ਸਾਡੇ ਕੋਲ ਨਹੀਂ ਆ, ਚੰਗੀਆਂ ਕਹਾਣੀਆਂ ਹਨ, ਉਹਨਾਂ ਨੂੰ ਬਣਾਉਣ ਦੇ ਕਰਾਫਟ ਦੇ ਉੱਤੇ ਕੰਮ ਕਰਨਾ ਚਾਹੀਦਾ। ਬਹੁਤ ਸਾਰੀਆਂ ਸਟੀਰੀਓਟਾਈਪਡ ਸਿਚੁਏਸ਼ਨਾਂ, ਬਹੁਤ ਸਾਰਾ ਸਟੀਰੀਓਟਾਈਪਡ ਸੈਟਅਪ ਨੂੰ ਤੋੜਦੇ ਹੋਏ ਸਾਨੂੰ ਆਪਣੇ ਢੰਗ ਦਾ ਕੁਛ ਨਵਾਂ ਕਰਨਾ ਚਾਹੀਦਾ ਆ। ਸਤਿ ਸ਼੍ਰੀ ਅਕਾਲ।